ਮੈਂ ਸੁਰਿੰਦਰ ਸਿੰਘ ਰੋਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪਾਕਿਸਤਾਨ ਦੀ ਧਰਤੀ ਤੋਂ ਇੱਕ ਬੜੀ ਚੰਗੀ ਖਬਰ ਸੁਣਾਈ ਦਿੱਤੀ ਆ, ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਆ। ਉਹ ਆ ਉੱਥੋਂ ਦੀ ਰਾਜਧਾਨੀ ਇਸਲਾਮਾਬਾਦ ਦੇ ਵਿੱਚ ਗਿਆਰਾਂ ਤੇ ਬਾਰਾਂ ਜਨਵਰੀ ਨੂੰ ਹੋਈ ਕੌਮਾਂਤਰੀ ਕਾਨਫਰੰਸ। ਇਹ ਕੌਮਾਂਤਰੀ ਕਾਨਫਰੰਸ ਲੜਕੀਆਂ ਦੀ ਸਿੱਖਿਆ ਜਿਹੜੀ ਆ ਉਹਨੂੰ ਲੈ ਕੇ ਸੀ। ਇਸ ਕਾਨਫਰੰਸ ਵਿੱਚ ਖਾਸ ਤੌਰ ਤੇ ਇੱਕ ਅਫਗਾਨਿਸਤਾਨ ਨੂੰ ਛੱਡ ਕੇ ਸਾਰੇ ਮੁਸਲਮ ਦੇਸ਼ਾਂ ਦੇ ਨੁਮਾਇੰਦਿਆਂ ਨੇ ਹਿੱਸਾ ਲਿਆ। ਹੋਰ ਵੀ ਦੁਨੀਆ ਭਰ ਤੋਂ ਬੁੱਧੀਜੀਵੀ ਜਿਹੜੇ ਸੀ, ਧਾਰਮਿਕ ਸਕਾਲਰ ਸੀ ਜਿਹੜੇ, ਉਹ ਉੱਥੇ ਆਏ ਹੋਏ ਸੀ। ਉਹਨਾਂ ਦੇ ਦੇਸ਼ਾਂ ਦੇ ਮੰਤਰੀ ਵੀ ਸੀ ਤੇ ਰਾਜਦੂਤ ਵੀ ਸੀ। ਕਰੀਬ ਡੇਢ ਸੌ ਬਹੁਤ ਵੱਡੀਆਂ ਸ਼ਖਸੀਅਤਾਂ ਹਾਜ਼ਰ ਸੀ, ਜਿਨ੍ਹਾਂ ਨੇ ਲੜਕੀਆਂ ਨੂੰ ਸਿੱਖਿਆ ਦੇਣ ਦੇ ਮਾਮਲੇ ਉੱਤੇ ਦੋ ਦਿਨ ਵਿਚਾਰਾਂ ਕੀਤੀਆਂ ਤੇ ਉੱਥੋਂ ਦੀ ਹੀ ਜੰਮਪਲ ਪਾਕਿਸਤਾਨ ਦੀ ਲੜਕੀ ਮਲਾਲਾ ਯੂਸਫਜਾਈ ਉਹ ਇੱਥੇ ਸਾਰਿਆਂ ਦੇ ਵਿੱਚ ਜਿਹੜੀ ਸੀ ਉਹ ਛਾਈ ਹੋਈ ਸੀ, ਕਿਉਂਕਿ ਉਹ ਬਹੁਤ ਸਮੇਂ ਬਾਅਦ ਦੁਬਾਰਾ ਪਾਕਿਸਤਾਨ ਆਈ ਸੀ ਤੇ ਇਸ ਕਾਨਫਰੰਸ ਦੇ ਵਿੱਚ ਉਸਨੇ ਜਿਸ ਬੁਲੰਦ ਆਵਾਜ਼ ਦੇ ਨਾਲ ਲੜਕੀਆਂ ਦੀ ਸਿੱਖਿਆ ਦਾ ਮੁੱਦਾ ਚੁੱਕਿਆ, ਉਹਨੂੰ ਸਾਰੀ ਦੁਨੀਆ ਸੁਣ ਕੇ ਜਿਹੜੀ ਇਸ ਵੇਲੇ ਉਹਦੀ ਤਾਰੀਫ ਕਰ ਰਹੀ ਆ। ਇਸ ਕਾਨਫਰੰਸ ਦੇ ਵਿੱਚ ਅਫਗਾਨਿਸਤਾਨ ਦਾ ਨੁਮਾਇੰਦਾ ਨਹੀਂ ਆਇਆ। ਪਾਕਿਸਤਾਨ ਦੇ ਵਿਦੇਸ਼ ਦਾ ਜਿਹੜਾ ਉੱਥੋਂ ਦਾ ਵਿਦੇਸ਼ ਮੰਤਰੀ ਆ ਤੇ ਉੱਥੋਂ ਦਾ ਸਿੱਖਿਆ ਮੰਤਰੀ ਆ, ਉਹਨਾਂ ਨੇ ਇਹ ਦੱਸਿਆ ਕਿ ਅਫਗਾਨਿਸਤਾਨ ਨੂੰ ਵੀ ਇਹ ਸੱਦਾ ਦਿੱਤਾ ਗਿਆ ਸੀ। ਉੱਥੋਂ ਦੇ ਸਿੱਖਿਆ ਮੰਤਰੀ ਨੂੰ ਇਹ ਕਿਹਾ ਗਿਆ ਸੀ ਕਿ ਉਹ ਜਾਂ ਉਹਨਾਂ ਦਾ ਕੋਈ ਨੁਮਾਇੰਦਾ ਇਸ ਕਾਨਫਰੰਸ ਦੇ ਵਿੱਚ ਜ਼ਰੂਰ ਆਏ, ਪਰ ਉਹ ਨਹੀਂ ਆਏ। ਕਾਰਨ ਸਾਰਿਆਂ ਨੂੰ ਪਤਾ ਕੀ ਆ। ਅਫਗਾਨਿਸਤਾਨ ਦੇ ਵਿੱਚ ਲੜਕੀਆਂ ਦੀ ਸਿੱਖਿਆ ਪੂਰੀ ਤਰ੍ਹਾਂ ਬੈਨ ਆ, ਨਾ ਕੋਈ ਸਕੂਲ ਤੇ ਨਾ ਕੋਈ ਕਾਲਜ, ਨਾ ਯੂਨੀਵਰਸਿਟੀ। ਉਹਨਾਂ ਦਾ ਜਿਹੜੀ ਇੱਕ ਪੜ੍ਹਾਈ ਦਾ ਉੱਥੇ ਚੱਲ ਰਿਹਾ ਸੀ ਸਾਰਾ ਸਿਸਟਮ, ਉਹਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਆ। ਅਫਗਾਨਿਸਤਾਨ ਦੇ ਮੰਤਰੀ ਦਾ ਕਹਿਣਾ ਆ ਕਿ ਲੜਕੀਆਂ ਨੂੰ ਛੇ ਸਾਲ ਤੱਕ ਹੀ ਜਿਹੜੀ ਆ ਸਿੱਖਿਆ ਦਿੱਤੀ ਜਾਣੀ ਚਾਹੀਦੀ ਹੈ। ਛੇ ਸਾਲ ਤੋਂ ਜਦੋਂ ਵੱਡੀ ਉਮਰ ਦੀਆਂ ਹੋ ਜਾਣ ਤੇ ਉਹਨਾਂ ਨੂੰ ਪੜ੍ਹਾਈ ਦਾ ਜਿਹੜਾ ਸਾਡੇ ਇਸਲਾਮ ਦੇ ਵਿੱਚ ਇਹ ਹੱਕ ਨਹੀਂ ਹੈਗਾ। ਜਦ ਕਿ ਸਾਰੇ ਬਾਕੀ ਦੇ ਇਸਲਾਮਿਕ ਦੇਸ਼ਾਂ ਨੇ ਇਸ ਕਾਨਫਰੰਸ ਦੇ ਵਿੱਚ ਕਿਹਾ ਕਿ ਲੜਕੀਆਂ ਦੀ ਪੜ੍ਹਾਈ ਨੂੰ ਧਰਮ ਦੇ ਵਿੱਚ ਕਿਤੇ ਵੀ ਨਹੀਂ ਰੋਕਿਆ ਗਿਆ, ਨਾ ਕੋਈ ਰੁਕਾਵਟ ਆ, ਕੋਈ ਬੰਦਿਸ਼ ਨਹੀਂ ਹੈ। ਤੇ ਇਹ ਜਿਹੜੀ ਆ ਉਹਨਾਂ ਦਾ ਔਰਤਾਂ ਦਾ ਸਮਾਜ ਦੇ ਵਿੱਚ ਤੇ ਸੱਭਿਆਚਾਰਕ ਖੇਤਰ ਦੇ ਵਿੱਚ ਉਹਨਾਂ ਦਾ ਦਰਜਾ ਬੁਲੰਦ ਕਰਨ ਦੇ ਲਈ ਜ਼ਰੂਰੀ ਆ ਕਿ ਉਹਨਾਂ ਨੂੰ ਪੜ੍ਹਨ ਦੀ ਜਿਹੜੀ ਆ ਇਜਾਜ਼ਤ ਹੋਵੇ। ਮਲਾਲਾ ਜਿਹੜੀ ਸੀ, ਉਹਦੀ ਵੀ ਇਹਦੇ ਇੱਥੇ ਜ਼ਿਕਰ ਕਰਨਾ ਬਹੁਤ ਜ਼ਰੂਰੀ ਆ ਕਿ ਇਹ ਲੜਕੀ ਕਿਵੇਂ ਨੋਬਲ ਪ੍ਰਾਈਜ਼ ਇਹਨੂੰ ਮਿਲਿਆ ਤੇ ਕਿਵੇਂ ਇਹ ਦੁਨੀਆ ਦੀ ਆਵਾਜ਼ ਬਣ ਗਈ ਕਿ ਜਦੋਂ ਇਸਨੇ ਇੱਥੋਂ ਜਦੋਂ ਪਾਕਿਸਤਾਨ ਦੇ ਵਿੱਚੋਂ ਇਹ ਇੰਗਲੈਂਡ ਦੇ ਵਿੱਚ ਗਈ ਆ ਤੇ ਇਹਨੂੰ ਸਾਰੀ ਦੁਨੀਆ ਨੇ ਹੀ ਅਪਣਾ ਲਿਆ ਕਿ ਇਹ ਇੱਕ ਤਰ੍ਹਾਂ ਨਾਲ ਦੂਤ ਬਣ ਗਈ ਲੜਕੀਆਂ ਦੀ ਸਿੱਖਿਆ ਦਾ ਦੁਨੀਆ ਦੇ ਸਾਰੇ ਦੇਸ਼ਾਂ ਦੇ ਵਿੱਚ ਪਹੁੰਚਾਉਣ ਲਈ। ਹੁਣ ਇਹਦੇ ਮਲਾਲਾ ਦੇ ਬਾਰੇ ਪਹਿਲਾਂ ਥੋੜ੍ਹਾ ਜ਼ਿਕਰ ਕਰ ਲਈਏ ਕਿ ਇਹ ਕਿਸ ਤਰ੍ਹਾਂ ਜਿਹੜੀ ਆ ਆਪਣੇ ਇਹਦਾ ਦੁਨੀਆ ਦੇ ਵਿੱਚ ਕਿਸ ਤਰ੍ਹਾਂ ਇਹਦਾ ਨਾਂ ਜਿਹੜਾ ਆ ਉਜਾਗਰ ਹੋਇਆ ਸੀ। ਮਲਾਲਾ ਯੂਸਫਜਾਈ ਦਾ ਜਨਮ ਬਾਰਾਂ ਜੁਲਾਈ ਉੱਨੀ ਸੌ ਸਤਾਨਵੇਂ ਨੂੰ ਮਿੰਗੋਰਾ ਸ਼ਹਿਰ ਆ, ਸਵਾਤ ਵੈਲੀ ਵਿੱਚ ਪੈਂਦਾ, ਜੋ afganistan ਦੀ ਸਰਹੱਦ ਦੇ ਨੇੜੇ ਆ, ਉੱਥੇ ਹੋਇਆ ਸੀ। ਸਾਰਿਆਂ ਨੂੰ ਸ਼ਾਇਦ ਪਤਾ ਹੋਵੇ ਕਿ ਮਿੰਗੋਰਾ ਜਿਹੜਾ ਇਹ ਸਵਾਤ ਵਾਦੀ ਆ ਜਿਹੜੀ, ਇਹ ਉਨੀ ਹੀ ਖੂਬਸੂਰਤ ਆ ਜਿੰਨੀ ਸਾਡੇ ਕਸ਼ਮੀਰ ਵਾਦੀ ਆ। ਕਿਸੇ ਸਮੇਂ ਇਹ ਬਹੁਤ ਵੱਡਾ ਸੈਰ ਸਪਾਟੇ ਦਾ ਕੇਂਦਰ ਹੁੰਦਾ ਸੀਗਾ, ਪਰ ਜਦੋਂ ਦੋ ਹਜ਼ਾਰ ਸੱਤ ਦੇ ਵਿੱਚ ਇੱਥੇ ਦੀ ਜਿਹੜੀ ਆ ਉਹ ਹਾਲਤ ਜਿਹੜੀ ਆ ਉਹ ਇੱਕਦਮ ਬਦਲ ਗਈ। ਉੱਥੇ ਇੱਕ ਕੱਟੜ ਜਥੇਬੰਦੀ ਜਿਸ ਦਾ ਨਾਂ ਸੀ ਤਹਿਰੀਕੇ ਤਾਲਿਬਾਨ pakistan ਟੀ ਟੀ ਪੀ, ਉਹ ਉੱਥੇ ਉਜਾਗਰ ਹੋਈ ਤੇ ਇਸ ਜਥੇਬੰਦੀ ਨੇ ਜਿਹੜਾ ਸੀ ਇੱਕ ਬਹੁਤ ਹੀ ਕੱਟੜ ਇਸਲਾਮਿਕ ਉੱਥੇ ਜਿਹੜਾ ਸੀ ਪ੍ਰਸ਼ਾਸਨ ਉਹ ਹੋਂਦ ਵਿੱਚ ਲੈ ਆਂਦਾ। ਪਾਕਿਸਤਾਨ ਦੀ ਸਰਕਾਰ ਵੀ ਉਹਦੇ ਅੱਗੇ ਬੇਬਸ ਹੋ ਗਈ ਸੀ ਤੇ ਇਸ ਟੀ ਟੀ ਪੀ ਵਾਲਿਆਂ ਨੇ ਸਾਰੇ ਸਕੂਲ ਜਿਹੜੇ ਕਾਲਜ ਸੀ ਉਹਨਾਂ ਨੂੰ ਬੰਦ ਬੰਦ ਕਰਾਉਣਾ ਸ਼ੁਰੂ ਕਰ ਦਿੱਤਾ ਤੇ ਜਿਹੜੇ ਸਕੂਲ ਕਾਲਜ ਬੰਦ ਨਹੀਂ ਸੀ ਹੋ ਰਹੇ ਉਹਨਾਂ ਦੇ ਉੱਤੇ ਬੰਬ ਵੀ ਸੁੱਟੇ ਗਏ, ਸੁਸਾਈਡ ਹਮਲੇ ਕੀਤੇ ਗਏ। ਤੇ ਜਿਹੜੀ ਮਲਾਲਾ ਸੀ, ਇਹਦਾ ਜਿਹੜਾ ਪਿਤਾ ਸੀਗਾ ਉਹ ਇਹਨੂੰ ਉਹਨੇ ਉਹਦਾ ਮਿੰਗੋਰਾ ਦੇ ਵਿੱਚ ਸਕੂਲ ਸੀ ਆਪਣਾ ਤੇ ਇਹ ਮਲਾਲਾ ਉੱਥੇ ਉਹਨਾਂ ਦੇ ਨਾਲ ਹੀ ਪੜ੍ਹਨ ਜਾਂਦੀ ਸੀ। ਇਹ ਛੋਟੀ ਹੁੰਦੀ ਮਤਲਬ ਇਹ ਆਪਣੇ ਲੜਕੀਆਂ ਦੇ ਹੱਕ 'ਚ ਆਵਾਜ਼ ਬੁਲੰਦ ਕਰਦੀ ਆਈ ਆ ਤੇ ਆਪਣੇ ਉੱਥੇ ਸ਼ਹਿਰ ਦੇ ਵਿੱਚ ਵੀ ਜਿਹੜੇ ਜਿਹੜੀਆਂ ਬੱਚਿਆਂ ਨੂੰ ਪੜ੍ਹਨ ਨਹੀਂ ਸੀ ਸਕੂਲ ਭੇਜਿਆ ਜਾਂਦਾ, ਉਹਨਾਂ ਦੇ ਘਰਦਿਆਂ ਨਾਲ ਵੀ ਲੜ ਪੈਂਦੀ ਸੀ ਕਿ ਤੁਸੀਂ ਇਹਨਾਂ ਨੂੰ ਪੜ੍ਹਨ ਦਾ ਇਹਨਾਂ ਦਾ ਹੱਕ ਕਿਉਂ ਖੋਹ ਰਹੇ ਹੋ, ਇਹਨਾਂ ਨੂੰ ਪੜ੍ਹਨ ਦਿਓ। ਤੇ ਇਹ ਆਵਾਜ਼ ਜਿਹੜੀ ਸੀ ਜਦੋਂ ਦੋ ਹਜ਼ਾਰ ਸੱਤ ਦੇ ਵਿੱਚ ਤਾਲਿਬਾਨ ਨੇ ਆ ਕੇ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹ ਜਿਹੜਾ ਸੀ ਇਹਦਾ ਫਾਦਰ ਜਿਹੜਾ ਖੁਦ ਸਭ ਤੋਂ ਕਹਿ ਲਓ ਕਿ ਉਸ ਖੇਤਰ ਦੇ ਵਿੱਚ ਵੱਡਾ ਪੜ੍ਹਾਈ ਦੇ ਹੱਕ ਦੇ ਵਿੱਚ ਆਵਾਜ਼ ਉਠਾਉਣ ਵਾਲਾ ਸੀ, ਉਹਨੂੰ ਵੀ ਮਤਲਬ ਜਿਹੜਾ ਸੀ ਉਸ ਲਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਸਕੂਲ ਇਹਨਾਂ ਦਾ ਬੰਦ ਹੋ ਗਿਆ ਤੇ ਇਹ ਫਿਰ ਦੋ ਹਜ਼ਾਰ ਅੱਠ ਦੇ ਵਿੱਚ ਇਹ ਪਿਸ਼ਾਵਰ ਦੇ ਵਿੱਚ ਆਏ। ਪਿਸ਼ਾਵਰ ਆ ਕੇ ਇਹਨਾਂ ਨੇ ਉੱਥੇ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਦੇ ਵਿੱਚ ਉੱਥੇ ਜਿੱਥੇ ਇਹਦੇ ਫਾਦਰ ਨੇ ਆਵਾਜ਼ ਉਠਾਈ, ਉੱਥੇ ਇਸ ਲੜਕੀ ਨੇ ਵੀ ਦੁਨੀਆ ਨੂੰ ਦੱਸਿਆ ਕਿ ਕਿਵੇਂ ਉੱਥੇ ਸਾਡੇ ਆਪਣੇ ਸਵਾਤ ਵਾਦੀ ਦੇ ਵਿੱਚ ਲੜਕੀਆਂ ਦੇ ਕੋਲੋਂ ਪੜ੍ਹਾਈ ਦਾ ਹੱਕ ਖੋਹਿਆ ਜਾ ਰਿਹਾ ਆ। ਇਹ ਉੱਥੋਂ ਪਾਕਿਸਤਾਨ ਚੋਂ ਉੱਠੀ ਆਵਾਜ਼ ਪਾਕਿਸਤਾਨ ਦੇ ਟੀਵੀ ਚੈਨਲ ਤੇ ਗਈ। ਪਾਕਿਸਤਾਨ ਦੇ ਟੀਵੀ ਨੂੰ ਜਦੋਂ ਲੋਕਾਂ ਨੇ ਸੁਣਿਆ, ਦੇਖਿਆ, ਦੁਨੀਆ ਨੇ ਦੇਖਿਆ, ਤਾਂ ਬੀਬੀਸੀ ਵਾਲੇ ਜਿਹੜੇ ਸੀ ਉਹ ਇਹਨਾਂ ਤੱਕ ਪਹੁੰਚੇ। ਉਹਨਾਂ ਨੇ ਆ ਕੇ ਇਹਦੀ ਇੰਟਰਵਿਊ ਕੀਤੀ ਤੇ ਫਿਰ ਤਾਂ ਇੱਥੋਂ ਤੱਕ ਹੋ ਗਿਆ ਕਿ ਉਹਨਾਂ ਨੇ ਇਹਨੂੰ ਆਪਣੀ ਉੱਥੋਂ ਇੱਕ ਤਰ੍ਹਾਂ ਨਾਲ ਨੁਮਾਇੰਦਾ ਬਣਾ ਲਿਆ ਬੀਬੀਸੀ ਵਾਲਿਆਂ ਨੇ। ਤਾਂ ਇਹ ਇੱਕ ਆਪਣਾ ਹੋਰ ਹੀ ਨਾਮ ਬਦਲ ਕੇ ਰੱਖ ਕੇ ਆਪਣੀਆਂ ਉੱਥੋਂ ਜਿਹੜੀਆਂ ਸੀ ਇਹ ਰਿਪੋਰਟਾਂ ਭੇਜਦੀ ਰਹੀ। ਪੜ੍ਹਾਈ ਨੂੰ ਇਸ ਨੇ ਬਹੁਤ ਕਹਿ ਲਓ ਕਿ ਉਸ ਖੇਤਰ ਦੇ ਵਿੱਚ ਜਿਹੜਾ ਸੀ ਫੈਲਾਉਣ ਦੇ ਵਿੱਚ ਬੜਾ ਵੱਡਾ ਯੋਗਦਾਨ ਪਾ ਰਹੀ ਸੀ। ਤੇ ਜਦੋਂ ਤਾਲਿਬਾਨ ਨੇ ਵੇਖਿਆ ਕਿ ਇਹਨੂੰ ਆਵਾਜ਼ ਨੂੰ ਬੰਦ ਕਰਾਉਣਾ ਬੜਾ ਮੁਸ਼ਕਲ ਆ, ਤੇ ਫਿਰ ਇਹ ਉਹਨਾਂ ਨੇ ਆਪਣੇ ਜਿਹੜੇ ਲੜਾਕੂ ਸੀ ਉਹਨਾਂ ਨੂੰ ਹੁਕਮ ਦਿੱਤਾ ਕਿ ਇਹਨੂੰ ਖਤਮ ਕਰੋ। ਤੇ ਜਦੋਂ ਫਿਰ ਇਹ ਆਪਣੇ ਪਿਤਾ ਦੇ ਨਾਲ ਸਕੂਲੋਂ ਪੜ੍ਹ ਕੇ ਘਰ ਨੂੰ ਆ ਰਹੀ ਸੀ ਸਕੂਲ ਤੋਂ, ਤਾਂ ਰਸਤੇ ਦੇ ਵਿੱਚ ਬੱਸ ਦੇ ਵਿੱਚ ਹੀ ਉਹ ਖਾੜਕੂ ਇਹਦੇ ਜਿਹੜੇ ਸੀਗੇ ਲੜਾਕੇ ਸੀਗੇ ਉਹਨਾਂ ਦੇ ਤਾਲਿਬਾਨ ਦੇ, ਉਹ ਦਾਖਲ ਹੋਏ। ਉਹਨਾਂ ਨੇ ਇਹਦੇ ਸਿਰ ਦੇ ਵਿੱਚ ਗੋਲੀ ਮਾਰੀ ਤੇ ਗੱਡੀ ਖੜ੍ਹੀ ਕਰਕੇ ਬੱਸ ਰੁਕਾ ਕੇ ਫਿਰ ਉਹ ਚਲੇ ਗਏ। ਇਹਨੂੰ ਤੁਰਤ ਪਿਸ਼ਾਵਰ ਦੇ ਹਸਪਤਾਲ ਲਿਆਂਦਾ ਗਿਆ। ਡਾਕਟਰਾਂ ਨੇ ਮੁੱਢਲੀ ਸਹਾਇਤਾ ਦਿੱਤੀ ਤੇ ਉਹ ਕਹਿੰਦੇ ਕਿ ਇਸ ਦਾ ਇਲਾਜ ਇੱਥੇ ਜਿੱਥੇ ਇਹਦੇ ਸਿਰ ਦੇ ਅੰਦਰ ਗੋਲੀ ਆ ਪਾਕਿਸਤਾਨ ਦੇ ਵਿੱਚ ਸੰਭਵ ਨਹੀਂ ਹੈਗਾ, ਇਹਨੂੰ ਬਾਹਰ ਵਿਦੇਸ਼ 'ਚ ਲਿਜਾਣਾ ਪਏਗਾ। ਤੇ ਫਿਰ ਇਹਨੂੰ ਉਹ ਹਵਾਈ ਜਹਾਜ਼ ਦੇ ਰਾਹੀਂ ਉੱਥੋਂ ਜਿਹੜੇ ਸੀ ਬਰਮਿੰਘਮ ਲਿਜਾਇਆ ਗਿਆ। ਬਰਮਿੰਘਮ ਦੇ ਵਿੱਚ ਹੀ ਇਹਦਾ ਇਲਾਜ ਹੋਇਆ। ਜਦੋਂ ਇਹ ਬਰਮਿੰਘਮ ਪਹੁੰਚੀ ਤਾਂ ਸਾਰੀ ਦੁਨੀਆ ਜਿਹੜੀ ਸੀ ਉਦੋਂ ਤੱਕ ਉਹਨੂੰ ਸਾਰਾ ਪਤਾ ਲੱਗ ਚੁੱਕਿਆ ਸੀ ਕਿ ਇਸ ਲੜਕੀ ਨਾਲ ਕੀ ਹੋਇਆ ਤੇ ਇਹ ਲੜਕੀ ਦੀ ਮਹੱਤਵ ਕੀ ਆ ਦੁਨੀਆ ਦੇ ਵਿੱਚ ਲੜਕੀਆਂ ਦੀ ਸਿੱਖਿਆ ਦੇ ਖੇਤਰ ਵਿੱਚ। ਤੇ ਉਹ ਸਾਰੇ ਬੜੇ ਬੜੇ ਉੱਥੇ ਜਥੇਬੰਦੀਆਂ ਜਿਹੜੀਆਂ ਸੰਸਥਾਵਾਂ ਆ, ਕਹਿ ਲਈਏ ਕਿ ਸੰਯੁਕਤ ਰਾਸ਼ਟਰ ਦੀਆਂ, ਉਹਨਾਂ ਦੇ ਨੁਮਾਇੰਦੇ ਵੀ ਉੱਥੇ ਪਹੁੰਚੇ ਇਹਨਾਂ ਦੇ ਕੋਲ ਤੇ ਇਹਨੂੰ ਉਤਸ਼ਾਹਿਤ ਕੀਤਾ ਉਹਨਾਂ ਨੇ। ਇਹ ਫਿਰ ਉੱਥੇ ਜਾ ਕੇ ਇਹਨੇ ਪੜ੍ਹਾਈ ਵੀ ਕੀਤੀ। ਇਹਨੇ ਫਿਰ ਇੱਕ ਮਲਾਲਾ ਫੰਡ ਵੀ ਉੱਥੇ ਕਾਇਮ ਕੀਤਾ ਗਿਆ, ਜਿਸ ਫੰਡ ਦਾ ਪੈਸਾ ਇਕੱਠਾ ਕੀਤਾ ਫਿਰ ਇਹਨਾਂ ਨੇ, ਪਰਿਵਾਰ ਨੇ ਇਹਨਾਂ ਦੇ ਨੇ ਉਹ ਜਿਹੜਾ ਸੀਗਾ ਸੀਰੀਆ ਤੇ ਲਿਬਨਾਨ ਦੇ ਵਿੱਚ ਸ਼ਰਨਾਰਥੀ ਕੈਂਪ ਜਿਹੜੇ ਸੀ ਉੱਥੇ ਸਕੂਲ ਖੋਲ੍ਹੇ ਜਾ ਕੇ ਇਹਨਾਂ ਨੇ।
ਇਹਨਾਂ ਨੂੰ ਦੁਨੀਆ ਭਰ ਦੇ ਵਿੱਚ ਇੰਨੀ ਹਮਾਇਤ ਮਿਲੀ। ਇਹਨਾਂ ਨੇ ਜਿਸ ਤਰ੍ਹਾਂ ਕਹਿ ਲਈਏ ਕਿ ਔਰਤਾਂ ਦੀ ਸਿੱਖਿਆ ਨੂੰ ਵਿਸ਼ਵ ਦੇ ਵਿੱਚ ਇੱਕ ਐਸੀ ਆਵਾਜ਼ ਦਿੱਤੀ ਕਿ ਫਿਰ ਜਿਹੜਾ ਸੀ ਬਹੁਤ ਸਾਰੇ ਦੇਸ਼ਾਂ ਨੇ ਵੀ ਇਹਨੂੰ ਅਪਣਾ ਲਿਆ। ਈਵਨ ਪਾਕਿਸਤਾਨ ਨੇ ਵੀ ਜਦੋਂ ਇਹਦੇ ਤੇ ਹਮਲਾ ਹੋਇਆ ਸੀ, ਉਸ ਤੋਂ ਬਾਅਦ ਇੱਕ ਜ਼ਰਦਾਰੀ ਸੀ ਉਸ ਵੇਲੇ ਉੱਥੇ ਜਿਹੜਾ ਸੀਗਾ ਪਾਕਿਸਤਾਨ ਦਾ ਪ੍ਰਧਾਨ ਮੰਤਰੀ, ਉਹਨੇ ਇੱਕ ਉੱਥੇ ਪਾਕਿਸਤਾਨ ਦੇ ਵਿੱਚ ਪਹਿਲੀ ਵਾਰ ਰਾਈਟ ਟੂ ਐਜੂਕੇਸ਼ਨ ਜਿਹੜਾ ਐਜੂਕੇਸ਼ਨ ਸੀ ਉਹ ਔਰਤਾਂ ਦੇ ਵਾਸਤੇ ਉਹ ਕਾਨੂੰਨ ਲਿਆਂਦਾ ਤੇ ਇੱਕ ਫੰਡ ਵੀ ਉਹਨਾਂ ਨੇ ਰੱਖਿਆ। ਤੇ ਫਿਰ ਇਹ ਵੀਹ ਸੌ ਚੌਦਾਂ ਦੇ ਵਿੱਚ ਹੀ ਸਾਡੇ ਕੈਲਾਸ਼ ਸਤਿਆਰਥੀ ਸੀ ਇੰਡੀਆ ਦੇ, ਤਾਂ ਉਧਰੋਂ ਇਹ ਮਲਾਲਾ ਯੂਸਫਜਾਈ ਨੂੰ ਸਾਂਝਾ ਨੋਬਲ ਇਨਾਮ ਦਿੱਤਾ ਗਿਆ। ਇਹ ਇਸ ਲੜਕੀ ਦੀ ਆਵਾਜ਼ ਜਿਹੜੀ ਆ ਉਹ ਇੱਕ ਤਰ੍ਹਾਂ ਨਾਲ ਸਾਰੀ ਦੁਨੀਆ ਦੀ ਆਵਾਜ਼ ਬਣ ਗਈ ਕਿ ਸਮਾਜ ਨੂੰ ਜੇ ਬਦਲਣਾ ਆ, ਸਮਾਜ ਦੇ ਵਿੱਚ ਜੇ ਚੰਗਿਆਈਆਂ ਦਾ ਵਾਧਾ ਕਰਨਾ ਆ, ਤਾਂ ਜ਼ਰੂਰੀ ਆ ਕਿ ਬੱਚਿਆਂ ਨੂੰ ਜਿਹੜੀ ਆ ਉਹ ਸਿੱਖਿਆ ਜਿਹੜੀ ਆ ਉਹ ਲਾਜ਼ਮੀ ਬਣਾਈ ਜਾਏ। ਤੇ ਫਿਰ ਇਹ ਜਿਹੜੀ ਆ ਆਵਾਜ਼ ਜਿਹੜੀ ਆ ਹੋਰ ਬੁਲੰਦ ਹੋਣੀ, ਹੋਰ ਸੰਸਥਾਵਾਂ ਨੇ ਵੀ ਅੱਗੇ ਕਰਨੀ ਸ਼ੁਰੂ ਕਰ ਦਿੱਤੀ। ਬਹੁਤ ਵੱਡੀ ਗੱਲ ਆ ਕਿ ਉਹ ਲੜਕੀ ਜਿਹੜੀ ਇੱਕ ਦੂਰ ਦੁਰਾਡੇ ਪਹਾੜਾਂ ਦੇ ਵਿੱਚ ਕਸ਼ਮੀਰ ਵਰਗੇ ਖੇਤਰ ਦੇ ਵਰਗੇ ਜਿਹੜੇ ਹੈਗੇ ਜਿਹੜੇ ਆ, ਪਰ ਉਹ ਇਲਾਕਾ ਕਿਉਂਕਿ ਤਾਲਿਬਾਨ ਦਾ ਅਫਗਾਨਿਸਤਾਨ ਦੇ ਵਿੱਚ ਜ਼ੋਰ ਸੀ ਤੇ ਉਹ ਪ੍ਰਭਾਵ ਉੱਥੇ ਵੀ ਸੀ, ਤੇ ਉਹ ਉੱਥੋਂ ਦੇ ਤਾਲਿਬਾਨ ਤੋਂ ਪ੍ਰਭਾਵਿਤ ਹੋ ਕੇ ਉਹ ਪਾਕਿਸਤਾਨ ਦੇ ਵਿੱਚ ਤਾਲਿਬਾਨ ਤਹਿਰੀਕ ਏ ਤਾਲਿਬਾਨ ਪਾਕਿਸਤਾਨ ਨਾਂ ਦੀ ਇਹ ਜਥੇਬੰਦੀ ਬਣੀ, ਜਿਹਨੂੰ ਉਦੋਂ ਵੀ ਤੇ ਹੁਣ ਵੀ ਪਾਕਿਸਤਾਨ ਹਵਾਈ ਹਮਲੇ ਉੱਥੇ ਕਰਕੇ ਦਬਾਉਣ ਦੀ ਕੋਸ਼ਿਸ਼ ਕਰਦਾ ਆ ਰਿਹਾ ਆ। ਉਹ ਉਹੀ ਕਾਨੂੰਨ ਉਸ ਤਰ੍ਹਾਂ ਦੇ ਲਾਗੂ ਕਰਨਾ ਚਾਹੁੰਦੇ ਸੀ ਉੱਥੇ, ਜਿਸ ਤਰ੍ਹਾਂ ਦੇ ਇਸਲਾਮਿਕ ਸਟੇਟ ਨੇ ਕੋਸ਼ਿਸ਼ ਕੀਤੀ ਸੀ ਜਾਂ ਜਿਸ ਤਰ੍ਹਾਂ ਦੇ ਹੁਣ ਅਫਗਾਨਿਸਤਾਨ ਦੇ ਵਿੱਚ ਚੱਲ ਰਹੇ ਆ। ਮਤਲਬ ਔਰਤਾਂ ਦੇ ਸਾਰੇ ਹੀ ਹੱਕ ਸਾਰੇ ਹੱਕ ਜਿਹੜੇ ਆ ਉਹ ਖੋਹ ਲਏ ਜਾਂਦੇ ਆ, ਨਾ ਉਹ ਕਿਤੇ ਨੌਕਰੀ ਕਰ ਸਕਦੀਆਂ ਆ, ਨਾ ਉਹ ਪੜ੍ਹਾਈ ਕਰ ਸਕਦੀਆਂ ਆ, ਉਹਨਾਂ ਨੂੰ ਇੱਕ ਪਰਦਿਆਂ ਦੇ ਅੰਦਰ ਹੀ ਜਿਹੜਾ ਆ ਉਹ ਕੈਦ ਕੀਤਾ ਜਾਂਦਾ ਰਿਹਾ ਆ। ਪਰ ਇਹ ਇਸ ਆਵਾਜ਼ ਨੂੰ ਜਿਸ ਤਰ੍ਹਾਂ ਸਾਰੇ ਮੁਸਲਮ ਦੇਸ਼ਾਂ ਨੇ ਹੁਣ ਅਪਣਾਇਆ ਆ ਤੇ ਉਹ ਉਹਨੂੰ ਬੁਲੰਦ ਕੀਤਾ ਆ, ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਘਟਨਾ ਆ। ਇਸਲਾਮਾਬਾਦ ਵਿੱਚ ਹੋਈ ਇਹ ਜਿਹੜੀ ਕਾਨਫਰੰਸ ਹੋਈ ਆ, ਉਹਦੇ ਵਿੱਚ ਯੂਸਫਜ਼ਾਈ ਜਦੋਂ ਇਹ ਮਲਾਲਾ ਬੋਲੀ ਆ ਤੇ ਮਲਾਲਾ ਨੇ ਜ਼ੋਰ ਦੇ ਕੇ ਮੁਸਲਮ ਦੇਸ਼ਾਂ ਨੂੰ ਕਿਹਾ ਕਿ ਉਹ ਅਫਗਾਨਿਸਤਾਨ ਨੂੰ ਉਦੋਂ ਤੱਕ ਮਾਨਤਾ ਨਾ ਦੇਣ ਜਦੋਂ ਤੱਕ ਇਹ ਉੱਥੇ ਲੜਕੀਆਂ ਦੀ ਸਿੱਖਿਆ ਜਿਹੜੇ ਆ ਸਕੂਲ ਬੰਦ ਕੀਤੇ ਹੋਏ ਆ, ਕਾਲਜ ਬੰਦ ਕੀਤੇ ਹੋਏ ਆ, ਇਹ ਨਹੀਂ ਖੋਲ੍ਹਦੇ।
ਤੇ ਇਹ ਉਸਨੇ ਪਾਕਿਸਤਾਨ ਦੀ ਸਰਕਾਰ ਨੂੰ ਵੀ ਕਿਹਾ ਕਿ ਉਹ ਹਿਚਕਚਾਹਟ ਨਾ ਦਿਖਾਏ, ਉਹ ਉਹਦਾ ਫਰਜ਼ ਬਣਦਾ ਆ ਕਿ ਉਹ ਅਫਗਾਨਿਸਤਾਨ ਨਾਲ ਵੀ ਗੱਲ ਕਰੇ ਕਿ ਉੱਥੇ ਲੜਾਈ ਲੜਕੀਆਂ ਨੂੰ ਕਿਉਂ ਨਹੀਂ ਪੜ੍ਹਨ ਦਿੱਤਾ ਜਾ ਰਿਹਾ। ਤੇ ਇਹ ਜਿਹੜੀ ਆਵਾਜ਼ ਆ ਉਹਨੂੰ ਮੁਸਲਿਮ ਦੇਸ਼ਾਂ ਨੇ ਵੀ ਸਵੀਕਾਰਿਆ ਤੇ ਕਿਹਾ ਕਿ ਸਾਰੇ ਦੇਸ਼ ਜਿਹੜੇ ਆ ਉਹਨਾਂ ਨੂੰ ਇਹ ਇਸਲਾਮਿਕ ਵਿੱਚ ਕਿਤੇ ਵੀ ਇਸ ਤਰ੍ਹਾਂ ਦੇ ਜ਼ਿਕਰ ਨਹੀਂ ਆ ਕਿ ਔਰਤਾਂ ਨੂੰ ਜਿਹੜਾ ਆ ਪੜ੍ਹਾਈ ਤੋਂ ਦੂਰ ਰੱਖਿਆ ਜਾਏਗਾ। ਬਹੁਤ ਸਾਰੇ ਦੁਨੀਆ ਦੇ ਵਿੱਚ afganistan ਮੁਸਲਮ ਦੇਸ਼ ਆ ਜਿੱਥੇ ਤੁਸੀਂ ਕਹਿ ਹੀ ਨਹੀਂ ਸਕਦੇ ਕਿ ਔਰਤਾਂ ਜਿਹੜੀਆਂ ਆ ਉਹ ਦੂਸਰੇ ਕਿਸੇ ਤਰ੍ਹਾਂ ਦੇ ਵੀ ਨਾਲੋਂ ਵੀ ਪਛੜੀਆਂ ਹੋਈਆਂ। ਗੁਆਂਢ ਈਰਾਨ ਆ, ਉੱਥੇ ਬਹੁਤ ਜ਼ਿਆਦਾ ਔਰਤਾਂ ਪੜ੍ਹੀਆਂ ਆ, ਉਹ ਪੜ੍ਹ ਕੇ ਨੌਕਰੀਆਂ ਕਰ ਰਹੀਆਂ ਆ, ਕਾਰੋਬਾਰ ਸੰਭਾਲ ਰਹੀਆਂ ਆ। ਉਹਨਾਂ ਨੂੰ ਪੜ੍ਹਨ ਦੇ ਵਿੱਚ ਤਾਂ ਉਹਨਾਂ ਦੇ ਕੋਈ ਰੋਕ ਨਹੀਂ। ਸਭ ਤੋਂ ਜ਼ਿਆਦਾ ਯੂਨੀਵਰਸਿਟੀਆਂ ਜਿਹੜੀਆਂ ਉੱਥੇ ਕਾਲਜ ਆ ਉਹ ਔਰਤਾਂ ਦੇ ਆ, ਉਹਨਾਂ ਦੀ ਪੜ੍ਹਾਈ ਦੇ ਆ। ਇੱਥੋਂ ਤੱਕ ਕਿ ਸਾਡੇ ਜੰਮੂ ਕਸ਼ਮੀਰ ਤੋਂ ਵੀ ਉੱਥੇ ਬਹੁਤ ਸਾਰੀਆਂ ਲੜਕੀਆਂ ਜਿਹੜੀਆਂ ਉਹ ਪੜ੍ਹਾਈ ਕਰਨ ਜਾਂਦੀਆਂ ਆ। ਉਹ ਦੇਸ਼ ਜਿਹੜਾ ਆ ਉਹ ਉਹ ਹੋਰ ਭਾਵੇਂ ਕੋਈ ਉਹ ਉੱਥੇ ਹਿਜਾਬ ਜਾਂ ਕੋਈ ਹੋਰ ਕੁਛ ਕਾਨੂੰਨ ਹੋਣ ਜਿਹੜੇ ਕਿ ਉਹ ਆਪਣੇ ਧਰਮ ਦੇ ਅਨੁਸਾਰ ਹੈ, ਪਰ ਪੜ੍ਹਾਈ ਦੇ ਪੱਖੋਂ ਉਹ ਬਿਲਕੁਲ ਕਿਸੇ ਤਰ੍ਹਾਂ ਦੀ ਉੱਥੇ ਰੋਕ ਨਹੀਂ ਹੈਗੀ ਲੜਕੀਆਂ ਦੀ, ਤੇ ਨਾ ਹੀ ਉਹਨਾਂ ਦੇ ਜਿਹੜੇ ਉਹਨਾਂ ਨੂੰ ਚਿਹਰੇ ਢੱਕਣ ਦੀ ਕੋਈ ਇੱਦਾਂ ਦੀ ਉਹਨਾਂ 'ਤੇ ਹੈਗੀ ਹੈ ਕਿ ਉਹ ਢੱਕ ਕੇ ਰੱਖਣਾ। ਉਹ ਆਮ ਔਰਤਾਂ ਦੀ ਤਰ੍ਹਾਂ ਹੀ ਆਪਣੇ ਜਿਹੜੇ ਇੱਕ ਕਹਿ ਲਓ ਕਿ ਲਿਬਾਸ ਦੇ ਵਿੱਚ ਉਹ ਵਿਚਰਦੀਆਂ ਆ। ਤੁਸੀਂ ਹੋਰ ਦੇਖ ਲਓ ਦੇਸ਼ ਜਿਹੜੇ ਹੈਗੇ ਆ, ਰੂਸ ਸਾਬ ਸਾਬਕਾ ਸੋਵੀਅਤ ਸੰਘ ਦੇ ਜਿਹੜੇ ਦੇਸ਼ ਹੈਗੇ ਆ, ਜਿਹੜੇ ਹੋਰ ਕਜ਼ਾਕਿਸਤਾਨ, ਉਜ਼ਬੇਕਿਸਤਾਨ, ਉੱਧਰ ਜਾ ਕੇ ਵੇਖੋ ਕੋਈ ਹੈ ਹੀ ਨਹੀਂ ਇਸ ਤਰ੍ਹਾਂ ਦੀ ਗੱਲ ਕਿ ਔਰਤਾਂ ਦੀ ਪੜ੍ਹਾਈ ਦੇ ਬਾਰੇ ਕੋਈ ਗੱਲ ਕਰਦਾ ਹੋਵੇ ਵੀ ਉਹਨਾਂ ਨੂੰ ਪੜ੍ਹਨ ਨਹੀਂ ਦੇਣਾ। ਈਵਨ ਹੁਣ ਸਾਊਦੀ ਅਰਬ ਦੇ ਵਿੱਚ ਵੀ ਜਿਹੜੀ ਆ ਉਹ ਲੜਕੀਆਂ ਦੀ ਜਿਹੜੀ ਆਵਾਜ਼ ਨੂੰ ਜਿਹੜਾ ਆ ਉਹ ਪ੍ਰਵਾਨ ਕੀਤਾ ਗਿਆ ਆ ਪੂਰੀ ਤਰ੍ਹਾਂ, ਤੇ ਉੱਥੇ ਵੀ ਜਿਹੜੇ ਉਹਨਾਂ ਨੂੰ ਹੱਕ ਦਿੱਤੇ ਜਾ ਰਹੇ ਆ। ਲੇਕਿਨ ਇੱਕ ਦੁਨੀਆ ਦੇ ਵਿੱਚ ਇੱਕੋ ਇੱਕ ਦੇਸ਼ ਆ ਅਫਗਾਨਿਸਤਾਨ, ਜਿੱਥੇ ਲੜਕੀਆਂ ਨੂੰ ਪੜ੍ਹਨ ਤੋਂ ਉੱਕਾ ਹੀ ਰੋਕ ਦਿੱਤਾ ਗਿਆ ਆ। ਉਹਨਾਂ ਦੀ ਕਿਤੇ ਵੀ ਉਹਨਾਂ ਦੇ ਕਿਸੇ ਟੀਵੀ ਦੇ ਉੱਤੇ ਨਜ਼ਰ ਨਹੀਂ ਆਉਣੀਆਂ ਚਾਹੀਦੀਆਂ, ਕਿਤੇ ਗੀਤ ਸੰਗੀਤ ਦੇ ਵਿੱਚ ਨਹੀਂ ਦਿਸਣੀਆਂ ਚਾਹੀਦੀਆਂ। ਉਹਨਾਂ ਨੂੰ ਇੱਕ ਤਰ੍ਹਾਂ ਦੇ ਨਾਲ ਘਰਾਂ ਦੀਆਂ ਚਾਰ ਦੀਵਾਰੀਆਂ ਦੇ ਅੰਦਰ ਤੱਕ ਹੀ ਸੀਮਿਤ ਕਰ ਦਿੱਤਾ ਗਿਆ ਆ। ਤੇ ਸ਼ਾਇਦ ਇਹ ਇਹੀ ਵੱਡਾ ਕਾਰਨ ਆ ਕਿ ਦੁਨੀਆ ਦੇ ਕਿਸੇ ਵੀ ਦੇਸ਼ ਨੇ ਅਜੇ ਤੱਕ ਉਸ ਨਵੀਂ ਸਰਕਾਰ ਨੂੰ ਜੋ ਉੱਥੇ ਤਾਲਿਬਾਨ ਦੀ ਆਈ ਆ ਮਾਨਤਾ ਨਹੀਂ ਦਿੱਤੀ। ਤੇ ਹੁਣ ਇਹ ਪਾਕਿਸਤਾਨ ਦੇ ਵਿੱਚ ਵੀ ਇਹ ਆਵਾਜ਼ ਉੱਠੀ ਆ ਕਿ ਔਰਤਾਂ ਜਿਹੜੀਆਂ ਆ ਉਹਨਾਂ ਨੂੰ ਜਿਹੜਾ ਦੇਸ਼ ਪੜ੍ਹਾਈ ਦੇ ਹੱਕ ਨਹੀਂ ਦਿੰਦਾ ਉਹਨਾਂ ਨੂੰ ਕੰਡੈਮ ਕੀਤਾ ਜਾਣਾ ਚਾਹੀਦਾ ਆ ਤੇ ਉਹਨਾਂ ਦਾ ਸਾਥ ਨਹੀਂ ਦਿੱਤਾ ਜਾਣਾ ਚਾਹੀਦਾ। ਮਲਾਲਾ ਦੀ ਇਹ ਆਵਾਜ਼ ਜਦੋਂ ਹੁਣ ਦੁਬਾਰਾ ਉੱਥੇ ਪਾਕਿਸਤਾਨ ਦੇ ਵਿੱਚ ਗੂੰਜੀ ਆ ਆਪਣੇ ਦੇਸ਼ ਵਿੱਚ ਹੀ, ਤਾਂ ਉੱਥੋਂ ਦੀਆਂ ਮੁਸਲਮ ਔਰਤਾਂ ਨੇ ਵੀ ਇੱਕ ਤਰ੍ਹਾਂ ਨਾਲ ਬਹੁਤ ਖੁਸ਼ੀ ਜ਼ਾਹਰ ਕੀਤੀ ਆ ਕਿ ਸਾਡੀ ਧੀ ਆ ਇਹ, ਜਿਹਨੂੰ ਕਿਸੇ ਵੇਲੇ ਸਿਰ 'ਚ ਗੋਲੀ ਮਾਰ ਕੇ ਉਹਨੂੰ ਇਸ ਕਰਕੇ ਰੋਕ ਦਿੱਤਾ ਗਿਆ ਸੀ ਪੜ੍ਹਨ ਤੋਂ ਕਿ ਮਤਲਬ ਇਹ ਹੋਰਨਾਂ ਨੂੰ ਵੀ ਪੜ੍ਹਨ ਵਾਸਤੇ ਕਹਿੰਦੀ ਆ। ਤੇ ਫਿਰ ਅੱਜ ਵੇਖੋ ਕਿ ਉਹਦੀ ਇਸ ਜੋ ਹਿੰਮਤ ਸੀ, ਜੋ ਦਲੇਰੀ ਸੀ, ਉਹਨੂੰ ਦੁਨੀਆ ਨੇ ਪ੍ਰਵਾਨ ਕੀਤਾ ਆ ਤੇ ਅੱਜ ਉਹ ਇੱਕ ਸਾਰੀ ਦੁਨੀਆ ਦੀ ਆਵਾਜ਼ ਬਣ ਕੇ ਸਾਰੇ ਗੂੰਜ ਰਹੀ ਆ। ਕਿਉਂਕਿ ਸਮਾਜ ਜਿਹੜਾ ਹੈ, ਜਦ ਤੱਕ ਸਾਰੇ ਸਮਾਜ ਦੇ ਜਿੰਨੇ ਵੀ ਮਨੁੱਖ ਆ, ਜਦੋਂ ਤੱਕ ਉਹਨਾਂ ਨੂੰ ਸਾਰਿਆਂ ਨੂੰ ਪੜ੍ਹਨ ਦੇ ਜਾਂ ਉਹਨਾਂ ਨੂੰ ਵਿਕਸਿਤ ਹੋਣ ਦੇ ਮੌਕੇ ਨਹੀਂ ਮਿਲਦੇ, ਸਮਾਜ ਕਦੇ ਵਿਕਾਸ ਨਹੀਂ ਕਰ ਸਕਦਾ। ਪੁਰਾਣਾ ਇਤਿਹਾਸ ਹੀ ਦੇਖ ਲਓ, ਮਰਦ ਪ੍ਰਧਾਨ ਸਮਾਜ ਸੀ, ਔਰਤਾਂ ਦੀ ਉੱਥੇ ਕੋਈ ਹਿੱਸੇਦਾਰੀ ਨਹੀਂ ਸੀ ਤੇ ਉਹ ਫਿਰ ਮਰਦ ਪ੍ਰਧਾਨ ਸਮਾਜ ਜਿਹੜਾ ਸੀ ਆਪ ਹੁਦਰਾ ਹੋਇਆ ਤੇ ਆਪਸ ਵਿੱਚ ਹੀ ਲੜ ਲੜ ਕੇ ਉਹ ਸਦੀਆਂ ਤੱਕ ਸਾਰਾ ਸੀ ਜਿਹੜਾ ਆਪਣੇ ਆਪ ਨੂੰ ਕਮਜ਼ੋਰ ਕਰਦਾ ਰਿਹਾ, ਦੇਸ਼ ਨੂੰ ਕਮਜ਼ੋਰ ਕਰਦਾ ਰਿਹਾ ਤੇ ਦੂਸਰੇ ਦੇਸ਼ਾਂ ਦੇ ਆ ਕੇ ਲੋਕ ਇੱਥੇ ਰਾਜ ਕਰਦੇ ਰਹੇ। ਪਰ ਹੁਣ ਕਿਉਂਕਿ ਪੜ੍ਹਾਈ ਨੇ ਜਿਹੜਾ ਔਰਤਾਂ ਨੂੰ ਬਰਾਬਰ ਮੌਕੇ ਦਿੱਤੇ ਆ, ਉਹਨਾਂ ਨਾਲ ਹੁਣ ਔਰਤਾਂ ਸਾਰਿਆਂ ਨੂੰ ਦਿਸ ਰਹੀਆਂ ਕਿ ਉਹ ਜਿੰਨਾ ਮਨੁੱਖ, ਜਿੰਨਾ ਆਦਮੀ ਪਾ ਰਿਹਾ ਯੋਗਦਾਨ ਦੇਸ਼ ਤੇ ਸਮਾਜ ਦੇ ਵਿੱਚ, ਤਰੱਕੀ ਦੇ ਵਿੱਚ, ਬਰਾਬਰ ਉਨਾ ਹੀ ਹਿੱਸਾ ਔਰਤਾਂ ਦਾ ਵੀ ਉਹਦੇ 'ਚ ਪੈ ਰਿਹਾ ਆ। ਇਸੇ ਕਰਕੇ ਦੇਸ਼ ਜਿਹੜੇ ਆ ਹੁਣ ਉਹ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਤਰੱਕੀ ਕਰ ਗਏ ਆ ਤੇ ਇਹ ਸਿਲਸਿਲਾ ਦੁਨੀਆ ਦੇ ਵਿੱਚ ਚੱਲਦਾ ਰਹਿਣਾ ਚਾਹੀਦਾ ਆ। ਅੱਜ ਇੰਨਾ ਹੀ, ਇਜਾਜ਼ਤ ਦਿਓ। ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ। ਸ਼ੁਕਰੀਆ।